ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਇਹ ਪੁਲਾਓ ਬਣਾਉਣ ਦਾ ਤਰੀਕਾ ਦੱਸ ਰਹੇ ਹਾਂ। ਬਹੁਤ ਹੀ ਵੱਖਰਾ ਤਰੀਕਾ ਹੈ, ਮੈਂ ਦੱਸ ਰਹੀ ਹਾਂ ਵੀ ਕਿਸ ਤਰ੍ਹਾਂ ਆਪਾਂ ਪੁਲਾਓ ਬਣਾ ਸਕਦੇ ਹਾਂ। ਤੇ ਇਹ ਬਹੁਤ ਖਿੜਵੇਂ ਖਿੜਵੇਂ ਪੁਲਾਓ ਆਪਣੇ ਬਣ ਕੇ ਰੈਡੀ ਹੋਏ ਆ। ਇਹਦੇ ਵਾਸਤੇ ਕੀ ਕੀ ਚੀਜ਼ਾਂ ਆਪਾਂ ਲਈਆਂ, ਇਹ ਤੁਹਾਨੂੰ ਦੱਸ ਦਿੰਨੇ ਆ। ਇੱਧਰ ਮੈਂ ਲੰਬੇ ਲੰਬੇ ਪਿਆਜ਼ ਕੱਟੇ ਹੋਏ ਆ, ਹਰੀ ਮਿਰਚ ਆ, ਆਲੂ ਆ, ਤੇ ਇਹ ਮੈਂ ਵੇਖੋ ਜੀ ਇਸ ਤਰ੍ਹਾਂ ਮੈਂ ਕੱਟ ਲਏ ਆ। ਇਹ ਪਿਆਜ਼ ਲੰਬੇ ਲੰਬੇ ਕੱਟੇ, ਆਲੂ ਕੱਟੇ ਤੇ ਹਰੀਆਂ ਮਿਰਚਾਂ। ਇੱਧਰ ਮੈਂ ਨਾਲ ਥੋੜ੍ਹਾ ਜਿਹਾ ਜੀਰਾ ਲਿਆ ਹੋਇਆ, ਇਹ ਮੈਂ ਜੀਰਾ ਲੈ ਲਿਆ। ਤੇ ਹੁਣ ਆਪਾਂ ਗੈਸ ਨੂੰ ਕਰ ਦਿੰਨੇ ਆ ਔਨ, ਤੇ ਗੈਸ ਨੂੰ ਔਨ ਕਰਕੇ ਉੱਪਰ ਆਪਾਂ ਰੱਖ ਦਿੰਨੇ ਆ ਕੜਾਹੀ। ਕੜਾਹੀ ਆਪਣੀ ਧੋਤੀ ਹੋਈ ਆ, ਤੇ ਆਪਾਂ ਜਦੋਂ ਕੜਾਹੀ ਰੱਖਣੀ, ਇਹਨੂੰ ਚੰਗੀ ਤਰ੍ਹਾਂ ਆਪਾਂ ਸੁਕਾ ਲੈਣਾ, ਇਹਦਾ ਪਾਣੀ ਸੁਕਾ ਲੈਣਾ, ਫਿਰ ਇਹਦੇ ਵਿੱਚ ਆਪਾਂ ਤੇਲ ਪਾਵਾਂਗੇ। ਓਨਾ ਚਿਰ ਆਪਾਂ ਤੇਲ ਨਹੀਂ ਪਾਉਣਾ ਜਿੰਨਾ ਚਿਰ ਆਪਣਾ ਪਾਣੀ ਸੁੱਕ ਨਾ ਜਾਵੇ। ਤਾਂ ਆਪਾਂ ਇਹ ਕੜਾਹੀ ਨੂੰ ਆਪਾਂ ਧੋ ਕੇ ਰੱਖਿਆ ਹੋਇਆ ਸੀ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਆ ਸਾਈਡਾਂ ਤੇ ਲੱਗਾ ਹੋਇਆ, ਤੇ ਜਿੰਨਾ ਚਿਰ ਇਹ ਪਾਣੀ ਨਹੀਂ ਸੁੱਕਦਾ, ਓਨਾ ਚਿਰ ਆਪਾਂ ਇਹਦੇ ਵਿੱਚ ਤੇਲ ਨਹੀਂ ਪਾਉਣਾ। ਜੇ ਮੇਰੇ ਤੁਸੀਂ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਨਵੀਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹ ਆਪਣਾ ਜਿਹੜਾ ਪਾਣੀ ਆ ਹੁਣ ਸੁੱਕ ਗਿਆ, ਤੇ ਥੋੜ੍ਹੇ ਚਿਰ ਨੂੰ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਇਹ ਸਪੈਸ਼ਲ ਆਪਾਂ ਬਣਾਉਣੇ ਆ। ਤੇ ਪਾਣੀ ਆਪਣਾ ਸੁੱਕ ਗਿਆ, ਦੇਖੋ ਜੀ, ਉਹ ਬੁਲਬੁਲੀਆਂ ਫੁੱਲ ਰਹੀਆਂ ਪਾਣੀ ਦੀਆਂ ਥੋੜ੍ਹੀਆਂ ਥੋੜ੍ਹੀਆਂ। ਇਹ ਆਪਣਾ ਜਮਾਂ ਚੰਗੀ ਤਰ੍ਹਾਂ ਸੁੱਕ ਜਾਣ ਦੇ। ਜੇ ਆਪਾਂ ਇਸ ਤਰ੍ਹਾਂ ਪਾ ਲਿਆ ਤਾਂ ਜਿਹੜਾ ਆਪਣਾ ਤੇਲ ਆ ਉੱਪਰ ਨੂੰ ਉੱਠਣ ਲੱਗ ਜੂਗਾ। ਜੇ ਵਿੱਚ ਥੋੜ੍ਹਾ ਜਿਹਾ ਵੀ ਪਾਣੀ ਰਹਿ ਗਿਆ, ਜਦੋਂ ਤੇਲ ਪਾਵਾਂਗੇ ਤੇ ਉਹਦੇ ਛਿੱਟੇ ਤਾਂਹ ਨੂੰ ਵੱਜਣਗੇ। ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਬਣਾ ਰਹੇ ਹਾਂ। ਇਹ ਆਪਾਂ ਪਾ ਲਿਆ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਤੁਸੀਂ ਓਨਾ ਚਿਰ ਇਹਦੇ ਵਿੱਚ ਪਿਆਜ਼ ਨਹੀਂ ਪਾਉਣੇ ਜਿੰਨਾ ਚਿਰ ਇਹਦਾ ਕੌੜਾਪਨ ਨਾ ਨਿਕਲ ਜਾਵੇ। ਇਹਦਾ ਕੌੜਾਪਨ ਨਿਕਲ ਜਾਣਾ ਚਾਹੀਦਾ ਜਦੋਂ ਸਾਡਾ ਤੇਲ ਧੂੰਆਂ ਛੱਡਣ ਲੱਗ ਜੂ। ਜਾਂ ਤੁਸੀਂ ਮੇਰੇ ਵਾਂਗੂ ਤੁਸੀਂ ਪਿਆਜ਼ ਵੀ ਪਾ ਸਕਦੇ। ਪਿਆਜ਼ ਜਦੋਂ ਭੁੱਜ ਜਾਣ ਉਦੋਂ ਤੁਸੀਂ ਸਮਝੋ। ਇਹ ਮੈਂ ਪਿਆਜ਼ ਦੋ ਰੱਖਤੇ ਆ, ਤੇ ਜਦੋਂ ਆਪਣਾ ਤੇਲ ਪੂਰਾ ਕਲਕ ਜੂਗਾ ਤੇ ਉਦੋਂ ਆਪਣੇ ਪਿਆਜ਼ ਭੁੱਜ ਜਾਣਗੇ। ਦੇਖ ਸਕਦੇ ਆ ਤੇਲ ਧੂੰਆਂ ਛੱਡਣ ਲੱਗ ਪਿਆ ਤੇ ਪਿਆਜ਼ ਵੀ ਆਪਣੇ ਭੁੱਜ ਗਏ ਆ। ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾਉਣੇ ਆ ਦੂਸਰੇ, ਜਿਹੜੇ ਆਪਣੇ ਲੱਛੇਦਾਰ ਕੱਟੇ ਹੋਏ ਪਿਆਜ਼ ਆ, ਉਹ ਆਪਾਂ ਪਾਵਾਂਗੇ ਇਹਦੇ ਵਿੱਚ। ਆਪਾਂ ਲੰਬੇ ਲੰਬੇ ਕੱਟੇ ਹੋਏ ਆ। ਪਹਿਲਾਂ ਆਪਾਂ ਪਾਤੀ ਹੈ ਜੀ ਮਿਰਚ ਹਰੀ, ਕਿਉਂਕਿ ਹਰੀ ਮਿਰਚ ਥੋੜ੍ਹੀ ਜਿਹੀ ਕੜਵੀ ਹੁੰਦੀ ਆ ਤੇ ਇਹਦਾ ਕੌੜਾਪਨ ਨਿਕਲ ਜੂਗਾ। ਇਹ ਆਪਾਂ ਹਰੀ ਮਿਰਚ ਪਾਤੀ ਤੇ ਬਾਅਦ ਵਿੱਚ ਆਪਾਂ ਪਾਵਾਂਗੇ ਪਿਆਜ਼ ਤੇ ਆਲੂ। ਇਹ ਸੌਰੀ, ਮੈਂ ਇੱਥੇ ਜੀਰਾ ਪਾਉਣਾ ਭੁੱਲ ਗਈ ਸੀ, ਮੈਂ ਜੀਰਾ ਬਾਅਦ ਵਿੱਚ ਪਾਇਆ। ਤੇ ਹੁਣ ਮੈਂ ਪਹਿਲਾਂ ਜੀਰਾ ਪਾਉਣਾ ਸੀ, ਜੀਰੇ ਦਾ ਮੈਨੂੰ ਖਿਆਲ ਨਹੀਂ ਰਿਹਾ ਗਾ, ਇਸ ਕਰਕੇ ਮੈਂ ਭੁੱਲ ਗਈ ਹਾਂ। ਜਿਹੜਾ ਮਨੁੱਖ ਆ ਉਹ ਗਲਤੀਆਂ ਦਾ ਪੁਤਲਾ, ਤੇ ਇਹ ਮੈਂ ਵਿੱਚ ਪਾਤਾ ਹੁਣ ਜੀਰਾ।
ਤੇ ਜੀਰਾ ਆਪਾਂ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ। ਜੀਰਾ ਭੁੰਨ ਕੇ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ। ਕਈ ਮੇਰੇ ਵੀਡੀਓ ਦੇ ਵਿੱਚ ਕਮੈਂਟ ਆਏ, ਤੁਸੀਂ ਟਮਾਟਰ ਨਹੀਂ ਪਾਉਂਦੇ। ਟਮਾਟਰ ਸਾਡੇ ਖਾਂਦੇ ਨਹੀਂ ਅਸੀਂ, ਤਾਂ ਕਰਕੇ ਟਮਾਟਰ ਨਹੀਂ ਪਾਉਂਦੇ। ਜੇ ਤੁਹਾਨੂੰ ਟਮਾਟਰ ਚੰਗਾ ਲੱਗਦਾ ਤਾਂ ਤੁਸੀਂ ਟਮਾਟਰ ਵੀ ਪਾ ਸਕਦੇ ਹੋ। ਇਹ ਆਪਾਂ ਹੁਣ ਪਿਆਜ਼ ਤੇ ਆਲੂ ਪਾ ਦੇਣੇ ਆ। ਪਿਆਜ਼ ਤੇ ਆਲੂ ਜ਼ਿਆਦਾ ਆਪਾਂ ਫਰਾਈ ਨਹੀਂ ਕਰਨੇਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ, ਇਹਨੂੰ ਜ਼ਿਆਦਾ ਆਪਾਂ ਫਰਾਈ ਨਹੀਂ ਕਰਨਾਗਾ। ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਆਪਾਂ ਇਹ ਜਿਹੜੇ ਆਪਣੇ ਚੌਲ ਆ, ਉਹ ਆਪਾਂ ਚੁੱਕ ਕੇ ਤੇ ਧੋ ਸਵਾਰ ਲਏ ਆ। ਤੁਸੀਂ 4-5 ਵਾਰੀ ਚੌਲਾਂ ਨੂੰ ਧੋਇਆ ਕਰੋ, ਕਿਉਂਕਿ ਚੌਲਾਂ ਦੇ ਵਿੱਚ ਕੁਛ ਨਾ ਕੁਛ ਉੱਪਰ ਲੱਗਾ ਹੁੰਦਾ, ਜਾਂ ਕੋਈ ਆਪਾਂ ਜਦੋਂ ਬਾਜ਼ਾਰ ਤੋਂ ਲੈ ਕੇ ਆਉਂਦੇ ਹਾਂ, ਕੋਈ ਉਹ ਦਵਾਈ ਪਾ ਕੇ ਰੱਖਦੇ ਆ, ਕਿਉਂਕਿ ਚੌਲਾਂ ਦੇ ਵਿੱਚ ਸੁਸਰੀ ਪੈ ਜਾਂਦੀ ਆ। ਜੇ ਆਪਾਂ ਵਿੱਚ ਕਈ ਗੋਲੀਆਂ ਪਾ ਦਿੰਦੇ ਆ, ਗੋਲੀਆਂ ਵੀ ਇਸ ਤਰ੍ਹਾਂ ਹੁੰਦੀਆਂ ਵੀ ਥੋੜ੍ਹਾ ਜਿਹਾ ਆਪਾਂ ਨੂੰ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਚਾਹੀਦਾ। ਦੇਖ ਸਕਦੇ ਆ ਜੀ, ਮੇਰੇ ਪਿਆਜ਼ ਤੇ ਆਲੂ ਆ ਜਿਹੜੇ ਉਹ ਫਰਾਈ ਹੋ ਰਹੇ ਆ। ਇਹ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਏ ਆ ਤੇ ਹੁਣ ਆਪਾਂ ਇਹਦੇ ਵਿੱਚ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਤੁਸੀਂ ਨਮਕ ਪਾ ਦੇਣਾ, ਕਾਲੀ ਮਿਰਚ ਪਾ ਦੇਣਾ ਤੇ ਆਪਾਂ ਥੋੜ੍ਹੀ ਜਿਹੀ ਹਲਦੀ ਪਾਊਡਰ ਵੀ ਪਾਵਾਂਗੇ। ਇਹ ਆਪਾਂ ਨਮਕ ਪਾ ਲਿਆ, ਤੁਸੀਂ ਟੇਸਟ ਦੇ ਅਕੋਰਡਿੰਗ ਆਪਣੇ ਨਮਕ ਪਾਉਣਾ, ਜਿੰਨਾ ਤੁਸੀਂ ਜੇ ਜ਼ਿਆਦਾ ਖਾਂਦੇ ਜ਼ਿਆਦਾ ਪਾਇਓ, ਜੇ ਘੱਟ ਖਾਂਦੇ ਤਾਂ ਘੱਟ ਪਾਇਓ। ਇਹ ਮੈਂ ਹਲਦੀ ਪਾਊਡਰ ਪਾਤਾ ਜੀ, ਆਪਾਂ ਪੀਲੇ ਰੰਗ ਦੇ ਚਾਵਲ ਬਣਾਉਣੇ ਆ ਤੇ ਇਹ ਮੈਂ ਹਲਦੀ ਪਾਊਡਰ ਪਾਤਾ। ਇੱਥੇ ਮੈਂ ਥੋੜ੍ਹੀ ਜਿਹੀ ਪਹਿਲਾਂ ਹਰੀ ਮਿਰਚ ਪਾਈ ਹੋਈ, ਮਾੜੀ ਜਿਹੀ ਮੈਂ ਲਾਲ ਮਿਰਚ ਪਾਈ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਆਪਣਾ ਮਸਾਲਾ ਭੁੱਜ ਜਾਣਾ ਚਾਹੀਦਾ, ਜਿਹੜਾ ਆਪਾਂ ਮਸਾਲਾ ਵਿੱਚ ਪਾਇਆ ਹੋਇਆ ਇਹਦੇ ਨਮਕ, ਲਾਲ ਮਿਰਚ ਤੇ ਹਲਦੀ ਪਾਊਡਰ। ਹੁਣ ਆਪਾਂ ਚੌਲ ਆਪਣੇ ਧੋਤੇ ਹੋਏ ਆ ਤੇ ਹੁਣ ਆਪਾਂ ਚੌਲ ਪਾਉਣੇ ਆ। ਪਹਿਲਾਂ ਤੁਸੀਂ ਪਾਣੀ ਬਿਲਕੁਲ ਨਹੀਂ ਪਾਉਣਾ, ਪਹਿਲਾਂ ਚੌਲ ਹੀ ਪਾਉਣੇ ਆ, ਕਿਉਂਕਿ ਚੌਲਾਂ ਦੇ ਵਿੱਚ ਸਾਰਾ ਆਪਣਾ ਜਿਹੜਾ ਆਇਲ ਆ ਉਹ ਲੱਗ ਜਾਵੇ, ਤੇਲ ਸਾਰਾ ਚੌਲਾਂ ਨੂੰ ਲੱਗ ਜਾਵੇ ਤੇ ਜਿਹੜੇ ਆਪਣੇ ਚੌਲ ਆ ਉਹ ਜਮਾਂ ਵੀ ਨਾਲ ਚਿਪਕਦੇ ਨਹੀਂਗੇ, ਫਿਰ ਖਿਲੇ ਖਿਲੇ ਚੌਲ ਬਣਦੇ ਆ। ਇਹ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣੇ ਆ।
ਇਹ ਹਲਦੀ ਵਾਲੇ ਚੌਲ ਆ ਜਿਹੜੇ ਬਹੁਤ ਹੀ ਟੇਸਟੀ ਬਣਦੇ ਆ, ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ ਇਹ ਮੇਰੇ ਇਸ ਤਰੀਕੇ ਨਾਲ। ਆਪਾਂ ਚੰਗੀ ਤਰ੍ਹਾਂ ਹੁਣ ਚੌਲਾਂ ਨੂੰ ਮਿਕਸ ਕਰ ਦੇਣਾ ਤੇ ਥੋੜ੍ਹਾ ਜਿਹਾ ਆਪਾਂ ਸੇਕ ਇਹਨੂੰ ਲਵਾਉਣਾ ਹੀ ਆ, ਫਿਰ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਇਹ ਥੋੜ੍ਹੇ ਜਿਹੇ ਚੌਲ ਮੇਰੇ ਪਏ ਸੀ, ਮੈਂ ਭਾਂਡੇ ਦੇ ਨਾਲ ਉਹ ਜਦੋਂ ਧੋਤੇ ਚਿੰਬੜ ਜਾਂਦੇ ਆ, ਤੇ ਇਹ ਆਪਾਂ ਚੌਲ ਜਿਹੜੇ ਆਪਣੇ ਵਧੇ ਪਏ ਸੀ ਉਹ ਵੀ ਆਪਾਂ ਪਾ ਤੇ ਹੁਣ ਇਹਨਾਂ ਚੌਲਾਂ ਨੂੰ ਵੀ ਆਪਾਂ ਮਿਕਸ ਕਰ ਦੇਣਾ। ਇਹ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਗੈਸ ਦੀ ਫਲੇਮ ਆਪਾਂ ਲੋ ਕਰ ਦੇਣੀ ਹੈ। ਲੋ ਫਲੇਮ ਤੇ ਪੱਕੇ ਹੋਏ ਜਿਹੜੇ ਚਾਵਲ ਆ ਬਹੁਤ ਹੀ ਟੇਸਟੀ ਬਣਦੇ ਆ। ਤੁਸੀਂ ਜ਼ਿਆਦਾ ਤੇਜ਼ ਗੈਸ ਨਹੀਂ ਚਲਾਉਣਾ, ਲੋ ਫਲੇਮ ਤੇ ਗੈਸ ਰੱਖਣਾ ਹੈ। ਥੋੜ੍ਹਾ ਜਿਹਾ ਆਪਾਂ ਸੇਕ ਲਵਾ ਰਹੇ ਹਾਂ ਚੌਲਾਂ ਨੂੰ ਵੀ, ਆਪਣੇ ਸੇਕ ਥੋੜ੍ਹਾ ਜਿਹਾ ਲੱਗ ਜਾਵੇ, ਕਿਉਂਕਿ ਬਾਅਦ ਵਿੱਚ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦੇਣਾ। ਥੋੜ੍ਹਾ ਜਿਹਾ ਆਪਣਾ ਜਦੋਂ ਸੇਕ ਲੱਗ ਜੂਗਾ, ਉਦੋਂ ਪਾਣੀ ਆਪਾਂ ਐਡ ਕਰ ਦਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਨਿਊ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਗੈਸ ਦੀ ਫਲੇਮ ਆਪਾਂ ਥੋੜ੍ਹੀ ਜਿਹੀ ਫੁੱਲ ਕਰਤੀ। ਹੁਣ ਆਪਾਂ ਡਬਲ ਕਰਕੇ ਇਹਦੇ ਵਿੱਚ ਆਪਾਂ ਪਾਣੀ ਪਾਉਣਾ। ਜਿੰਨੇ ਆਪਣੇ ਚੌਲ ਆ, ਉਦੋਂ ਡਬਲ ਕਰਕੇ ਆਪਾਂ ਇਹਦੇ ਵਿੱਚ ਪਾਣੀ ਪਾ ਦਿਆਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਚੌਲਾਂ ਨੂੰ ਵਿੱਚ ਪਾਣੀ ਦੇ ਮਿਕਸ ਕਰ ਦਿਆਂਗੇ। ਦੇਖੋ ਜੀ, ਆਪਾਂ ਹਲਦੀ ਪਾਈ ਹੋਈ, ਕਿੰਨਾ ਸੋਹਣਾ ਇਹਦੇ ਵਿੱਚ ਕਲਰ ਆਇਆ ਹੋਇਆ। ਆਪਾਂ ਹਲਦੀ ਪਾ ਲਈ ਹੈ ਵਿੱਚ ਤੇ ਬਹੁਤ ਵਧੀਆ ਕਲਰ ਆਇਆ।
ਪਾਣੀ ਥੋੜੀ ਥੋੜੀ।
ਹੁਣ ਆਪਾਂ ਢੱਕਣ ਨਾਲ ਢੱਕ ਦਿਆਂਗੇ ਤੇ ਵਿੱਚ ਦੀ ਤੁਸੀਂ ਦੇਖ ਸਕਦੇ ਹੋ ਇਹ ਪਾਣੀ ਆਪਣਾ ਚੰਗੀ ਤਰ੍ਹਾਂ। ਹੁਣ ਮਾੜਾ ਜਿਹਾ ਆਪਾਂ ਇਹਨੂੰ ਹਿਲਾ ਦਿਆਂਗੇ। ਤੁਸੀਂ ਇਹਨੂੰ ਹਿਲਾਉਣਾ ਨਹੀਂ ਗਾ ਚੰਗੀ ਤਰ੍ਹਾਂ, ਇਹਨੂੰ ਇਸੇ ਤਰ੍ਹਾਂ ਹੀ ਪਕਾਉਣਾ ਹੈ, ਕਿਉਂਕਿ ਮੈਂ ਹਿਲਾਤਾ ਥੋੜ੍ਹਾ ਜਿਹਾ, ਮੈਂ ਦੇਖ ਲਿਆ। ਤੁਸੀਂ ਹਿਲਾ ਵੀ ਸਕਦੇ ਤੇ ਨਹੀਂ ਵੀ ਹਿਲਾ ਸਕਦੇ, ਤੁਸੀਂ ਦੋਨੇ ਕੰਮ ਹੀ ਕਰ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਦੇ ਚੌਲ ਆਪਣੇ ਬਣ ਕੇ ਰੈਡੀ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਰੰਗ ਯੈਲੋ ਕਲਰ ਦਾ ਆਇਆ ਹੋਇਆ। ਆਪਾਂ ਹਲਦੀ ਪਾਈ ਸੀ ਇਹਦੇ ਵਿੱਚ ਤੇ ਬਹੁਤ ਹੀ ਵਧੀਆ ਕਲਰ ਆਇਆ। ਆਪਾਂ ਹੁਣ ਤੁਹਾਨੂੰ ਪਲੇਟ ਦੇ ਵਿੱਚ ਕੱਢ ਕੇ ਵੀ ਦਿਖਾਉਣੇ ਆ। ਆਪਣੇ ਜਿਹੜੇ ਚਾਵਲ ਆ ਵਧੀਆ ਖਿਲੇ ਖਿਲੇ ਬਣੇ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣ ਕੇ ਆਪਣੇ ਚਾਵਲ ਤਿਆਰ ਹੋਏ ਆ। ਇਹ ਮੇਰਾ ਬਹੁਤ ਹੀ ਵੱਖਰਾ ਤਰੀਕਾ ਹੈ, ਮੈਂ ਇਸੇ ਤਰ੍ਹਾਂ ਹੀ ਚਾਵਲ ਬਣਾ ਕੇ ਅਸੀਂ ਖਾਂਦੇ ਹਾਂ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ ਇਸ ਤਰ੍ਹਾਂ ਦੇ ਚਾਵਲ ਤੇ ਬਹੁਤ ਹੀ ਤੁਹਾਨੂੰ ਟੇਸਟੀ ਲੱਗਣਗੇ, ਜਿਹੜੇ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਏ ਹੋਏ ਚਾਵਲ। ਤੁਸੀਂ ਦੇਖ ਸਕਦੇ ਹੋ, ਇੱਧਰ ਤੁਸੀਂ ਕੜਾਹੀ ਦੇ ਵਿੱਚ ਵੀ ਦੇਖ ਸਕਦੇ ਹੋ, ਬਹੁਤ ਹੀ ਵਧੀਆ ਆਪਣੇ ਚੌਲ ਬਣ ਕੇ ਰੈਡੀ ਹੋਏ ਆ। ਜੇ ਮੇਰੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you for watching.